The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਵੱਡੀ ਅਪਡੇਟ, ਜਿੱਥੇ Uppal Fram ਵਾਲੀ ਉਸ ਲੜਕੀ ਦੀ ਜਿਹੜੀ ਵੀਡੀਓ ਹੈ ਵਾਇਰਲ ਹੁੰਦੀ ਹੈ, ਉਹ ਐਮਐਮਐਸ ਲੀਕ ਹੁੰਦਾ ਹੈ। ਸੋ ਜਿਸ ਤੋਂ ਬਾਅਦ ਕਾਫੀ ਸਵਾਲ ਜਿਹੜੇ ਨੇ ਬਣ ਜਾਂਦੇ ਨੇ, ਉਸ ਲੜਕੀ ਦੀ ਇੱਜ਼ਤ ਦਾ ਸਵਾਲ ਹੈ। ਸੋ ਹਾਲਾਂਕਿ ਉਹ ਐਮਐਮਐਸ ਕਿਉਂ ਲੀਕ ਹੋਇਆ, ਕੀ ਕਾਰਨ ਰਹੇ ਨੇ, ਆਖਰਕਾਰ ਉਸ ਲੜਕੀ ਦਾ ਐਮਐਮਐਸ ਜਿਹੜਾ ਬਣਿਆ ਉਹਦਾ ਇੱਕ ਖਾਸ ਕਾਰਨ ਜਿਹੜਾ ਹੈ ਇਹ ਵੀ ਰਿਹਾ ਕਿ ਉਸ ਲੜਕੀ ਨੂੰ ਨਹੀਂ ਪਤਾ ਸੀ ਕਿ ਵੀਡੀਓ ਜਿਹੜੀ ਹੈ ਉਹ ਬਣ ਰਹੀ ਹੈ। ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਉਸ ਲੜਕੀ ਨੇ ਬਹੁਤ ਵੱਡਾ ਹੌਸਲਾ ਕਰਕੇ ਜਿੱਥੇ ਆਪਣਾ ਇੰਟਰਵਿਊ ਕੀਤਾ ਹੈ ਤੇ ਉੱਥੇ ਸਾਰੀ ਗੱਲਬਾਤ ਉਸਨੇ ਖੋਲ੍ਹ ਕੇ ਬਿਆਨ ਕੀਤੀ ਹੈ ਕਿ ਕਿਸ ਤਰ੍ਹਾਂ ਉਸਦੇ ਨਾਲ ਕੀ ਕੁਝ ਹੋਇਆ ਹੈ। ਉਹ ਮੁੰਡਾ ਉਹਨਾਂ ਦਾ ਬਿਲਕੁਲ ਨਜ਼ਦੀਕੀ ਸੀ, ਉਹਨਾਂ ਦੇ ਘਰ ਆਉਂਦਾ ਜਾਂਦਾ ਸੀ, ਜਿਸ ਤੋਂ ਉਹਨਾਂ ਦੇ ਪਰਿਵਾਰ ਦੇ ਜਿਹੜੇ ਸੀ ਚੰਗੇ ਰਿਲੇਸ਼ਨ ਸੀ, ਪਰ ਉਸ ਲੜਕੇ ਨੂੰ ਬਿਲਕੁਲ ਜਿਹੜਾ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਉਸ ਲੜਕੀ ਨੂੰ ਬੇਹੋਸ਼ੀ ਦੀ ਦਵਾਈ ਦੇ ਕੇ ਜਾਂ ਕਹਿ ਲਓ ਵੀ ਨੀਂਦ ਦੀਆਂ ਗੋਲੀਆਂ ਦੇ ਕਰਕੇ ਉਸ ਲੜਕੀ ਦੇ ਨਾਲ ਜੋ ਕੀਤਾ ਗਿਆ ਉਹ ਬਿਲਕੁਲ ਗਲਤ ਸੀ। ਹਾਲਾਂਕਿ ਉਸ ਲੜਕੀ ਨੂੰ ਬਿਲਕੁਲ ਹੀ ਪਤਾ ਨਹੀਂ ਲੱਗਿਆ ਕਿ ਉਸ ਦੀ ਵੀਡੀਓ ਬਣ ਰਹੀ ਹੈ ਤੇ ਕਿਸ ਤਰ੍ਹਾਂ ਦਾ ਹੋਇਆ, ਤੇ ਉਸਦੇ ਪਰਿਵਾਰ ਨੇ ਉਸ ਦੇ ਨਾਲ ਬਿਲਕੁਲ ਸਟੈਂਡ ਲਿਆ ਤੇ ਉਹਨਾਂ ਦਾ ਮੰਨਣਾ ਹੈ ਕਿ ਉਹ ਬਿਲਕੁਲ ਉਸ ਨੂੰ ਇਨਸਾਫ ਦਿਵਾਉਣ। ਕੁੜੀਆਂ ਨੂੰ ਕਦੇ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਫਿਜ਼ੀਕਲ ਨਹੀਂ ਹੋਣਾ ਚਾਹੀਦਾ, ਚਾਹੇ ਜਿੰਨਾ ਮਰਜ਼ੀ ਟਰਸਟ ਕਿਉਂ ਨਾ ਹੋਵੇ। ਲੋਕਾਂ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਹੈ। ਪਿਆਰ ਟਾਈਮ ਨਾਲ ਬਦਲਦਾ ਰਹਿੰਦਾ ਹੈ, ਫੀਲਿੰਗਸ ਚੇਂਜ ਹੁੰਦੀਆਂ ਰਹਿੰਦੀਆਂ ਨੇ। ਬਾਕੀ ਕੁੜੀਆਂ ਦੀ ਬਦਨਾਮੀ ਜ਼ਿਆਦਾ ਹੁੰਦੀ ਹੈ ਤੇ ਮੁੰਡੇ ਜਿਹੜੇ ਨੇ ਇਸ ਚੀਜ਼ ਤੋਂ ਬਚ ਜਾਂਦੇ ਨੇ। ਸੋ ਕੁੜੀਆਂ ਨੂੰ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈ। ਤੇ ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹਦੇ ਖਿਲਾਫ ਜਿੱਥੇ ਪੁਲਿਸ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ Uppal Fram ਵਾਲੀ ਉਸ ਲੜਕੀ ਨੇ ਆਖਿਆ ਹੈ ਕਿ ਮੇਰਾ ਪਰਿਵਾਰ ਮੇਰਾ ਸਾਥ ਦੇ ਰਿਹਾ ਹੈ। ਸੋ ਹਾਲਾਂਕਿ ਮੇਰੇ ਪਿਤਾ ਮੇਰਾ ਸਾਥ ਦੇ ਰਹੇ ਨੇ। ਉਹਨਾਂ ਨੇ ਆਖਿਆ ਹੈ ਕਿ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਤੇ ਹੋ ਚੁੱਕਿਆ ਹੈ, ਪਰ ਹੁਣ ਗੱਲ ਜਿਹੜੀ ਹੈ ਉਸ ਲੜਕੇ ਨੂੰ ਸਜ਼ਾ ਦਿਵਾਉਣ ਦੀ ਹੈ। ਜੋ ਕੁਝ ਉਹਨੇ ਉਹ ਮਾਫੀ ਦੇ ਲਾਇਕ ਨਹੀਂ ਹੈ। ਹਾਲਾਂਕਿ ਉਸ ਲੜਕੇ ਨੂੰ ਬਿਲਕੁਲ ਸਜ਼ਾ ਜਿਹੜੀ ਹੈ ਮਿਲੇ ਜੋ ਉਸਨੇ ਕੀਤਾ ਹੈ, ਤਾਂ ਜੋ ਅੱਗੇ ਵਾਸਤੇ ਅਜਿਹਾ ਕੋਈ ਹੋਰ ਨਾ ਕਰ ਸਕੇ। ਸਾਰੇ ਪੰਜਾਬ ਲੋਕਾਂ ਨੂੰ ਅਪੀਲ ਹੈ ਕਿ ਇਸ ਕੁੜੀ ਦਾ ਸਾਥ ਜ਼ਰੂਰ ਦਿਓ, ਹੌਸਲਾ ਦਿਖਾਓ ਅੱਗੇ ਹੋ ਕੇ। ਇਸ ਤੋਂ ਕੁੜੀ ਦੇ ਨਾਲ ਜਿਹੜਾ ਗਲਤ ਹੋਇਆ, ਸੋ ਅੱਗੇ ਤੋਂ ਕਿਸੇ ਹੋਰ ਧੀ ਭੈਣ ਬੱਚੀ ਦੇ ਨਾਲ ਗਲਤ ਨਾ ਹੋ ਸਕੇ, ਕੋਈ ਵੀ ਜਿਹੜਾ ਇਸ ਤਰ੍ਹਾਂ ਦੀ ਗਲਤੀ ਨਾ ਕਰ ਸਕੇ। ਆਖਰਕਾਰ ਜੇਕਰ ਤੁਹਾਡੀ ਆਪਣੀ ਸਹਿਮਤੀ ਹੈ ਤਾਂ ਕੁਝ ਵੱਖਰੀ ਗੱਲ ਹੈ, ਪਰ ਜਿੱਥੇ ਸਹਿਮਤੀ ਨਹੀਂ ਹੈ, ਇਹ ਇੱਕ ਰੇਪ ਹੈ ਜਿੱਥੇ ਕਿ ਉਸਦੀ ਸਹਿਮਤੀ ਤੋਂ ਬਿਨਾਂ ਉਸਦੇ ਨਾਲ ਕੀਤਾ ਹੈ। ਇਹ ਸ਼ਰੇਆਮ ਜਿਹੜਾ ਹੈ ਉਸਦਾ ਰੇਪ ਕੀਤਾ ਗਿਆ ਹੈ। ਹਾਲਾਂਕਿ ਉਸ ਨੂੰ ਨਸ਼ੇ ਦੀ ਦਵਾਈ ਪਿਲਾ ਕਰਕੇ ਉਸਦੇ ਪਰਿਵਾਰਕ ਮੈਂਬਰ ਕਾਫੀ ਡਿਪਰੈਸ਼ਨ ਦੇ ਵਿੱਚ ਨੇ ਤੇ ਉਹ ਆਪਣੀ ਲੜਕੀ ਦੇ ਲਈ ਇਨਸਾਫ ਮੰਗ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਸਾਡੀ ਲੜਕੀ ਨੂੰ ਇਨਸਾਫ ਚਾਹੀਦਾ ਹੈ, ਸਾਡੀ ਬੱਚੀ ਨੂੰ ਇਨਸਾਫ ਚਾਹੀਦਾ ਹੈ। ਜੇਕਰ ਸਾਡੀ ਬੱਚੀ ਨੂੰ ਇਨਸਾਫ ਮਿਲਦਾ ਹੈ ਤਾਂ ਸਾਨੂੰ ਬਹੁਤ ਵੱਡੀ ਉਮੀਦ ਹੈ ਤੇ ਸਾਡਾ ਜਿਹੜਾ ਉਮੀਦ ਇੱਕੋ ਹੀ ਇੱਕ ਕਾਨੂੰਨ ਤੇ ਹੈ ਕਿ ਸਾਡੇ ਬੱਚੀ ਨੂੰ ਇਨਸਾਫ